YouTube channel ਦੇ ਨਾਲ। ਅੱਜ ਆਪਾਂ ਗੱਲ ਕਰਨੀ ਹੈ ਦੁਆਵਾਂ ਤੇ, ਕਿ ਆਪਾਂ ਕਿਸੇ ਨੂੰ ਖੁਸ਼ਕਿਸਮਤ ਰਹਿਣ ਦੀ ਦੁਆ ਦੇਣੀ ਹੈ ਤੇ ਉਹ ਕਿਉਂ ਦੇਣੀ ਹੈ, ਉਹਦੇ ਤੇ ਗੱਲ ਕਰਾਂਗੇ। ਤੇ ਦੁਆਵਾਂ ਆਪਾਂ ਨੂੰ ਲੈਣੀਆਂ ਤੇ ਦੇਣੀਆਂ ਸਾਰਿਆਂ ਨੂੰ ਚੰਗੀਆਂ ਲੱਗਦੀਆਂ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੋ ਜਿਹੀਆਂ ਦੁਆਵਾਂ ਦੇਣੀਆਂ ਚਾਹੀਦੀਆਂ ਨੇ। ਠੀਕ ਹੈ ਜੀ। ਜੇ ਆਪਾਂ ਹਮੇਸ਼ਾ ਹੀ ਸੁਣਦੇ ਹੀ ਹਾਂ ਕਿ ਜਿਉਂਦੇ ਰਹੋ, ਵੱਸਦੇ ਰਹੋ, ਲੰਬੀ ਉਮਰ ਹੋਵੇ ਤੇ ਦੁੱਧੀ ਪੁੱਤੀ ਨਹਾਓ, ਪਹਿਲਾਂ ਜ਼ਿਆਦਾਤਰ ਬਜ਼ੁਰਗ ਦਿੰਦੇ ਹੁੰਦੇ ਸੀਗੇ। ਹੱਸੋ ਖੇਡੋ, ਹੱਸਦੇ ਵੱਸਦੇ ਰਹੋ। ਬਹੁਤ ਸਾਰੀਆਂ ਦੁਆਵਾਂ ਨੇ, ਮਤਲਬ ਕਿ ਜਿਵੇਂ ਕੋਈ ਨਵਾਂ ਮਕਾਨ ਬਣਾਉਂਦਾ ਫਿਰ ਉਹਨੂੰ ਕਹਿੰਦੇ ਨੇ ਕਿ ਪ੍ਰਮਾਤਮਾ ਇਹਦੇ 'ਚ ਬਸਣ ਦਾ ਮੌਕਾ ਦੇਵੇ। ਅਲੱਗ-ਅਲੱਗ ਤਰ੍ਹਾਂ ਦੀਆਂ ਦੁਆਵਾਂ ਮਤਲਬ ਸਾਰੇ ਦਿੰਦੇ ਨੇ। ਠੀਕ ਹੈ ਜੀ। ਅੱਜ ਆਪਾਂ ਇਸੇ ਉਹਦੇ ਤੇ ਗੱਲ ਕਰਨੀ ਹੈ ਕਿ ਇੱਕ ਜਿਹੜਾ ਪ੍ਰਸਿੱਧ ਰਾਜਨੀਤਿਕ ਲੇਖਕ ਹੈ, ਸੈਨਿਕ ਹੈ, ਨੇਤਾ ਹੋਇਆ ਤੇ ਦੋ ਵਾਰ ਯੂਨਾਈਟਿਡ ਕਿੰਗਡਮ ਦੇ ਪ੍ਰਧਾਨ ਮੰਤਰੀ ਵੀ ਰਹੇ ਨੇ ਉਹ। ਨਾਮ ਹੈ ਉਹਨਾਂ ਦਾ ਵਿੰਸਟਨ ਚਰਚਿਲ। ਠੀਕ ਹੈ ਜੀ। ਉਹਨਾਂ ਨੇ ਕਿਹਾ ਕਿ ਆਪਾਂ ਜੇ ਕਿਸੇ ਨੂੰ ਦੁਆ ਦੇਣੀ ਹੈ ਤਾਂ ਆਪਾਂ ਖੁਸ਼ਕਿਸਮਤ ਦੀ ਦੁਆ ਦੇਣੀ ਹੈ। ਉਹਦਾ ਕੀ ਕਾਰਨ ਹੈ, ਉਹਦੇ ਤੇ ਅੱਜ ਆਪਾਂ ਗੱਲ ਕਰਨੀ ਹੈ। ਚੰਗਾ ਲੱਗਿਆ ਤਾਂ Like ਕਰ ਦਿਓ ਜੀ ਤੇ Share ਵੀ ਕਰ ਦਿਓ ਤਾਂ ਜੋ ਅੱਗੇ ਤੱਕ ਗੱਲ ਪਹੁੰਚਾਈ ਜਾ ਸਕੇ। ਠੀਕ ਹੈ ਜੀ। ਤੇ ਅੱਜ ਆਪਾਂ ਇਹਨਾਂ ਨੇ ਕਾਫੀ ਮਤਲਬ ਕਿ ਵਿਸ਼ਵ ਦੂਜੇ ਵਿਸ਼ਵ ਯੁੱਧ ਦੇ ਵਿੱਚ ਕਾਫੀ ਇਹਨਾਂ ਦੀ ਵੱਡੀ ਭੂਮਿਕਾ ਸੀਗੀ, ਇਹ ਕਰਦੇ ਸੀ। ਬ੍ਰਿਟੇਨ ਦੀ ਅਗਵਾਈ ਕੀਤੀ ਸੀ ਇਹਨਾਂ ਨੇ ਉੱਨੀ ਸੌ ਚਾਲੀ ਪੰਤਾਲੀ ਦੇ ਵਿੱਚ, ਜਦੋਂ ਵਿਸ਼ਵ ਯੁੱਧ ਚੱਲਦਾ ਸੀ ਦੂਜਾ। ਠੀਕ ਹੈ ਜੀ। ਤੇ ਦੋ ਵਾਰ ਉਹ ਪ੍ਰਧਾਨ ਮੰਤਰੀ ਵੀ ਰਹੇ ਨੇ, ਪਹਿਲੀ ਵਾਰ ਉੱਨੀ ਸੌ ਚਾਲੀ ਤੋਂ ਪੰਤਾਲੀ ਤੱਕ, ਫਿਰ ਇਕਵੰਜਾ ਤੋਂ ਪਚਵੰਜਾ ਤੱਕ। ਤੇ ਸਾਹਿਤਕ ਯੋਗਦਾਨ ਸੀ ਉਹਨਾਂ ਦਾ ਜਿਹੜਾ ਦੇ ਵਿੱਚ ਲੇਖਕ ਸੀਗੇ ਬਹੁਤ ਵਧੀਆ ਉਹ। ਤੇ ਉੱਨੀ ਸੌ ਤਰਵੰਜਾ ਦੇ ਵਿੱਚ ਉਹਨਾਂ ਨੂੰ ਨੋਬਲ ਪੁਰਸਕਾਰ ਮਿਲਿਆ ਸੀ। ਸੈਨਿਕ ਜੀਵਨ ਸੀ ਜਿਹੜਾ ਉਹਨਾਂ ਦਾ, ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਉਹ ਸੈਨਿਕ ਅਧਿਕਾਰੀ ਤੇ ਯੁੱਧ ਸੰਬੰਧੀ ਲਿਖਦੇ ਸੀ ਉਹ, ਤੇ ਮਹਾਨ ਨੇਤਾ ਮੰਨਿਆ ਜਾਂਦਾ ਸੀ ਉਹਨਾਂ ਨੂੰ। ਹੁਣ ਆਪਾਂ ਗੱਲ ਕਰਾਂਗੇ ਕਿ ਉਹ ਕੀ ਕਿਹਾ ਉਹਨਾਂ ਨੇ। ਕਹਿੰਦੇ ਦੋਸਤਾਂ ਦੀ ਮਹਿਫਲ ਲੱਗੀ ਦੇ ਵਿੱਚ ਵਿੰਸਟਨ ਚਰਚਿਲ ਨੇ ਆਪਣਾ ਵਾਈਨ ਪੀਂਦੇ ਨੇ ਨਾ ਇਹ, ਉਹਨਾਂ ਨੇ ਕਿ ਉੱਚਾ ਗਲਾਸ ਕੀਤਾ ਤੇ ਕਿਹਾ ਕਿ ਮੈਂ ਕਿਸੇ ਨੂੰ ਤੰਦਰੁਸਤੀ ਜਾਂ ਦੌਲਤ ਦੀ ਬਜਾਏ ਖੁਸ਼ਕਿਸਮਤ ਦੀਆਂ ਸ਼ੁਭ ਕਾਮਨਾਵਾਂ ਦੇਣੀਆਂ ਪਸੰਦ ਕਰਦਾ। ਠੀਕ ਹੈ ਜੀ। ਸ਼ੁਭ ਕਾਮਨਾਵਾਂ ਮਤਲਬ ਕਿ ਉਹੀ ਦੁਆਵਾਂ ਹੋ ਗਈਆਂ ਕਿ ਤੁਸੀਂ ਤੰਦਰੁਸਤ ਰਹੋ, ਤੁਹਾਡੇ ਕੋਲ ਬਹੁਤ ਸਾਰੀ ਦੌਲਤ ਹੋਵੇ, ਖੁਸ਼ ਰਹੋ, ਐਵੇਂ ਦੀਆਂ ਦੁਆਵਾਂ ਦਿੰਦੇ ਹਾਂ ਆਪਾਂ। ਤੇ ਪਰ ਉਹ ਕਹਿੰਦੇ ਆਪਾਂ ਦੁਆ ਦੇਣੀ ਖੁਸ਼ਕਿਸਮਤ ਰਹੋ। ਉਹ ਕਿਉਂ ਦੇਣੀ ਆ? ਕਿਉਂਕਿ ਟਾਈਟੈਨਿਕ ਜਹਾਜ਼ ਤੇ ਜ਼ਿਆਦਾਤਰ ਲੋਕ ਸੀ ਜਿਹੜੇ ਉਹ ਸਿਹਤਮੰਦ ਤੇ ਅਮੀਰ ਵੀ ਸੀ, ਸਾਰੇ ਦੋਨੇ ਹੀ ਚੀਜ਼ਾਂ ਉਹਨਾਂ ਕੋਲ ਹੈਗੀਆਂ ਸੀ, ਪਰ ਉਹਨਾਂ ਦੇ ਵਿੱਚ ਖੁਸ਼ਕਿਸਮਤ ਬਹੁਤ ਘੱਟ ਸੀਗੇ। ਠੀਕ ਹੈ ਜੀ। ਤਾਂ ਫਿਰ ਹੁਣ ਆਪਾਂ ਸੋਚਣਾ ਇਹਦੇ ਤੇ ਕਿਉਂ, ਕਿਉਂਕਿ ਨੌ ਗਿਆਰਾਂ ਦੇ ਹਮਲੇ ਦੇ ਵਿੱਚ, ਨੌ ਗਿਆਰਾਂ ਦਾ ਹਮਲਾ ਆਪਾਂ ਨੂੰ ਪਤਾ ਸਾਰਿਆਂ ਨੂੰ ਕਿ ਇੱਕ ਸੀਨੀਅਰ ਅਧਿਕਾਰੀ ਇਸ ਲਈ ਬਚ ਗਿਆ ਸੀ ਕਿਉਂਕਿ ਉਸ ਦਿਨ ਉਹ ਆਪਣੇ ਪੁੱਤਰ ਨੂੰ ਪਹਿਲੇ ਦਿਨ ਉਹਦੇ ਸਕੂਲ ਕਿੰਡਰਗਾਰਟਨ ਛੱਡਣ ਗਿਆ ਸੀ। ਜੇ ਉਹ ਵੀ ਉਸ ਸਮੇਂ ਉੱਥੇ ਹੁੰਦਾ ਤਾਂ ਉਹਨੇ ਵੀ ਮਾਰਿਆ ਜਾਣਾ ਸੀ। ਤਾਂ ਖੁਸ਼ਕਿਸਮਤੀ ਉਹਦੀ ਕੀ ਰਹੀ? ਦੇਰੀ।
ਲੇਟ ਹੋ ਉਹਨੇ ਆਪਣੇ ਮਤਲਬ ਛੁੱਟੀ ਕੀਤੀ, ਟਾਈਮ ਉੱਧਰ ਜ਼ਿਆਦਾ ਬਤੀਤ ਕੀਤਾ ਤੇ ਉਹ ਹਮਲੇ ਤੋਂ ਬਚ ਗਿਆ ਨੌ ਗਿਆਰਾਂ ਦੇ ਤੋਂ। ਤਾਂ ਇੱਕ ਔਰਤ ਵੀ ਬਚੀ ਸੀ ਉਹਦੇ ਵਿੱਚ, ਉਹਦਾ ਆਪਣਾ ਅਲਾਰਮ ਨਹੀਂ ਸੀ ਵੱਜਿਆ ਤੇ ਉਹ ਦੇਰ ਨਾਲ ਉੱਠੀ ਸੀ, ਇਸ ਕਰਕੇ ਹੋਰ ਵਿਅਕਤੀ ਵੀ ਦੇਰ ਨਾਲ ਪਹੁੰਚਿਆ, ਕਿਉਂਕਿ ਉਹ ਨਿਊ ਜਰਸੀ ਤੋਂ ਨਿਊਯਾਰਕ ਆਉਂਦਾ ਸੀ ਤੇ ਉਸ ਦਿਨ ਉਹ ਟ੍ਰੈਫਿਕ ਜਾਮ ਦੇ ਵਿੱਚ ਫਸ ਗਿਆ ਸੀ। ਦੇਖੋ ਹੁਣ ਇਹ ਟ੍ਰੈਫਿਕ ਜਾਮ ਜਾਂ ਦੇਰੀ ਨਾਲ ਉੱਠਣਾ, ਇਹ ਸਾਰੇ ਉਹਨਾਂ ਦੀ ਖੁਸ਼ਕਿਸਮਤੀ ਸੀ। ਜੇ ਉਹ ਸਮੇਂ ਸਿਰ ਉੱਠਦੇ ਤੇ ਉੱਥੇ ਪਹੁੰਚ ਜਾਂਦੇ, ਫਿਰ ਉਹਨਾਂ ਦੀ ਵੀ ਮੌਤ ਲਾਜ਼ਮੀ ਸੀ। ਬਸ ਇਸੇ ਕਰਕੇ ਆਪਾਂ ਕਾਹਦੀ ਦੁਆ ਦੇਣੀ ਹੈ? ਖੁਸ਼ਕਿਸਮਤੀ ਦੀ। ਜਿਹੜੇ ਨਾਲ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ ਜੀ ਕਿੱਥੋਂ ਜੁੜੇ ਹੋ ਤੇ ਤੁਸੀਂ ਕਿਹੜੀ ਦੁਆ ਬਾਰੇ ਸੋਚਦੇ ਹੋ ਕਿ ਜ਼ਿਆਦਾ ਚੰਗੀ ਹੁੰਦੀ ਹੈ, ਉਹ ਦੱਸਿਓ ਲਿਖ ਕੇ। ਤੇ ਕੋਈ ਕਿਸੇ ਦੀ ਬੱਸ ਛੁੱਟ ਗਈ ਸੀ, ਉਹ ਤਾਂ ਬਚ ਗਿਆ ਸੀ। ਕਿਸੇ ਦੇ ਕੱਪੜਿਆਂ ਦੇ ਉੱਪਰ ਕੋਈ ਡੁੱਲ ਗਿਆ ਸੀ ਕੁਛ, ਤਾਂ ਬਚ ਗਏ ਸੀ ਉਹ, ਤੇ ਉਹਨੂੰ ਕੱਪੜੇ ਬਦਲਣ ਵਾਸਤੇ ਵਾਪਸ ਘਰ ਜਾਣਾ ਪਿਆ ਸੀ। ਕਿਸੇ ਦੀ ਕਾਰ ਨਹੀਂ ਸੀ ਸਟਾਰਟ ਹੋਈ, ਕਿਸੇ ਨੂੰ ਘਰ ਤੋਂ ਜ਼ਰੂਰੀ ਫੋਨ ਆ ਗਿਆ ਸੀ ਤਾਂ ਉਹਨੂੰ ਵਾਪਸ ਘਰ ਜਾਣਾ ਪੈ ਗਿਆ ਸੀ। ਜਿਵੇਂ ਹੁਣ ਜਹਾਜ਼ ਦਾ ਜਿਹੜਾ ਹਾਦਸਾ ਹੋਇਆ ਹੈਦਰਾਬਾਦ, ਆਪਾਂ ਨੂੰ ਪਤਾ ਸਾਰਿਆਂ ਨੂੰ, ਉਹਦੇ ਵਿੱਚ ਦੇਖੋ ਇੱਕ ਔਰਤ ਬਚੀ ਸੀਗੀ, ਉਹਨੇ ਉਹ ਕਿਉਂ ਲੇਟ ਹੋ ਗਈ ਸੀ, ਉਹ ਜਹਾਜ਼ ਲੈ ਨਹੀਂ ਸੀ ਸਕੀ। ਸਤਿ ਸ੍ਰੀ ਅਕਾਲ ਜੀ ਆਜ਼ਾਦ ਪਰਿੰਦੇ, ਕਿੱਥੋਂ ਜੁੜੇ ਹੋ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸ਼ੁਭ ਕਾਮਨਾਵਾਂ ਬਾਰੇ, ਕਿ ਸ਼ੁਭ ਕਾਮਨਾਵਾਂ ਨੇ ਆਪਾਂ ਜਿਹੜੀਆਂ ਉਹ ਕੀ ਦੇਣੀਆਂ ਚਾਹੀਦੀਆਂ ਨੇ? ਆਪਾਂ ਜਿਹੜੀ ਮੈਂ ਗੱਲ ਕਰਦੀ ਸੀ ਉਹ ਗੱਲ ਕਰਦੀ ਸੀ ਕਿ ਆਪਾਂ ਖੁਸ਼ਕਿਸਮਤ ਹੋਣ ਦੀਆਂ ਸ਼ੁਭ ਕਾਮਨਾਵਾਂ ਦੇਣੀਆਂ ਨੇ, ਕਿਉਂਕਿ ਜੇ ਖੁਸ਼ਕਿਸਮਤੀ ਆ ਆਪਣੀ ਤਾਂ ਆਪਾਂ ਬਹੁਤ ਸਾਰੇ ਵੱਡੇ ਹਾਦਸਿਆਂ ਤੋਂ ਬਚ ਜਾਂਦੇ ਹਾਂ ਕਈ ਵਾਰ। ਠੀਕ ਹੈ ਜੀ। ਤਾਂ ਇੱਕ ਕਿਸੇ ਦੇ ਘਰੋਂ ਜ਼ਰੂਰੀ ਫੋਨ ਆ ਗਿਆ ਸੀ ਤਾਂ ਉਹਨੂੰ ਵਾਪਸ ਦੁਬਾਰਾ ਘਰ ਜਾਣਾ ਪੈ ਗਿਆ, ਤਾਂ ਬਚ ਗਿਆ ਸੀ ਉਹ। ਇੱਕ ਮਾਂ ਨੂੰ ਦੇਰ ਹੋ ਗਈ ਸੀ ਤੇ ਉਹਦੇ ਬੱਚੇ ਨੂੰ ਉਸ ਦਿਨ ਸਕੂਲ ਜਾਣ ਦੇ ਲਈ ਹੋਰ ਦਿਨਾਂ ਦੇ ਨਾਲੋਂ ਹੌਲੀ ਤਿਆਰ ਹੋਏ ਸੀ ਤੇ ਟੈਕਸੀ ਨਹੀਂ ਸੀ ਫੜ ਸਕਿਆ, ਉਹ ਤਾਂ ਬਚ ਗਿਆ ਸੀ। ਠੀਕ ਹੈ ਜੀ। ਤੇ ਉਹ ਪਰ ਉਹ ਕਹਾਣੀ ਹੈ ਜਿਹਨੇ ਸਭ ਤੋਂ ਵੱਧ ਉਹਨੂੰ ਪ੍ਰਭਾਵਿਤ ਕੀਤਾ ਸੀ। ਇੱਕ ਆਦਮੀ ਨੇ ਉਸ ਦਿਨ ਕੰਮ ਤੇ ਜਾਣ ਲੱਗੇ ਨਵੇਂ ਜੁੱਤੇ ਪਾਏ ਸੀ, ਨਵੇਂ ਜੁੱਤੇ ਪਾਏ ਸੀ ਤਾਂ ਰਸਤੇ ਵਿੱਚ ਉਹਦੇ ਪੈਰ ਜ਼ਖਮੀ ਹੋ ਗਏ ਸੀ ਤੇ ਬੈਂਡੇਡ ਖਰੀਦਣ ਦੇ ਲਈ ਇੱਕ ਫਾਰਮੇਸੀ ਤੇ ਰੁਕ ਗਿਆ ਸੀ ਤੇ ਛੋਟੀ ਜਿਹੀ ਦੇਰ ਹੋਈ ਸੀ, ਉਹ ਬਿਲਕੁਲ ਘੱਟ ਦੇਰ ਹੋਈ ਸੀ ਉਹਨੂੰ ਹਮਲੇ ਤੋਂ ਪਹਿਲਾਂ, ਤਾਂ ਇਸ ਕਰਕੇ ਬਚ ਗਿਆ ਸੀ ਉਹ। ਤਾਂ ਛੋਟੀਆਂ ਛੋਟੀਆਂ ਘਟਨਾਵਾਂ ਸੀ ਜਿਹੜੀਆਂ ਆਮ ਗੱਲਾਂ ਸੀ, ਪਰ ਛੋਟੇ ਛੋਟੇ ਪਲਾਂ ਨੇ ਉਸ ਦਿਨ ਉਹਨਾਂ ਦੇ ਜੀਵਨ ਦੇ ਵਿੱਚ ਵਾਪਰਨ ਦੇ ਤਰੀਕੇ ਬਦਲ ਬਦਲਦੇ ਸੀ, ਮਤਲਬ ਕਿ ਉਹਨਾਂ ਨੂੰ ਜਿੰਦਾ ਰੱਖ ਲਿਆ ਸੀ। ਤਾਂ ਫਿਰ ਆਪਾਂ ਨੂੰ ਵੀ ਇਹ ਸੋਚਣ ਤੇ ਮਜਬੂਰ ਕਰਦਾ ਕਿ ਜਦੋਂ ਆਪਾਂ ਟ੍ਰੈਫਿਕ ਦੇ ਵਿੱਚ ਫਸੇ ਹੁੰਨੇ ਆ ਤਾਂ ਆਪਾਂ ਕਿੰਨਾ ਤੰਗ ਹੁੰਨੇ ਆ। ਠੀਕ ਹੈ ਜੀ, ਵੀ ਕੋਈ ਹਾਰਨ ਮਾਰਦਾ ਹੈ, ਕੋਈ ਕੁਝ ਕਰਦਾ ਹੈ, ਕੋਈ ਕੁਝ, ਬਹੁਤ ਸਾਰੇ ਤਰੀਕੇ ਸੋਚਦੇ ਆ ਆਪਾਂ ਵੀ ਇੱਥੇ ਕਾਹਤੇ ਫਸ ਗਏ।
ਜਿਵੇਂ ਕਹਿੰਦੇ ਹੁੰਦੇ ਨੇ ਵੀ ਕਾਹਲੀ ਨਾਲੋਂ ਦੇਰ ਭਲੀ, ਤਾਂ ਉਹ ਖੁਸ਼ਕਿਸਮਤੀ ਆ ਆਪਣੀ। ਹੋ ਸਕਦਾ ਆਪਾਂ ਕੋਈ ਹੋਰ ਕਿਸੇ ਵੱਡੇ ਅਹੁਦੇ ਤੋਂ ਬਚ ਜਾਈਏ, ਜਿਵੇਂ ਹੁਣ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਹੋ ਸਕਦਾ ਥੋੜੀ ਜਿਹੀ ਦੇਰੀ ਹੁੰਦੀ, ਉਹ ਆਸਾਨ ਸੀ, ਜਿਹੜੇ ਅੱਗੇ ਆਏ ਉਹ ਨਾ ਆਉਂਦੇ ਅੱਗੇ। ਮਤਲਬ ਖੁਸ਼ ਗੱਲ ਖੁਸ਼ਕਿਸਮਤੀ ਦੀ ਕਰ ਰਹੇ ਹਾਂ ਅੱਜ ਆਪਾਂ, ਤਾਂ ਇਹਦੇ ਆਲੇ ਦੁਆਲੇ ਗੱਲ ਕਰਨੀ ਆ ਸਾਰੀ। ਤਾਂ ਕੀ ਹੈ ਕਿ ਤਾਂ ਉੱਥੇ ਆਪਾਂ ਨੂੰ ਕੀ ਸੋਚਣਾ ਚਾਹੀਦਾ ਵੀ ਇਹ ਦੈਵਿਕ ਸਮਾਂ ਹੈ ਤੇ ਉੱਥੇ ਹੀ ਆ ਮੈਂ ਜਿੱਥੇ ਮੈਨੂੰ ਹੋਣਾ ਚਾਹੀਦਾ, ਪਰਮਾਤਮਾ ਨੇ ਮੈਨੂੰ ਉੱਥੇ ਹੀ ਰੱਖਿਆ ਹੋਇਆ। ਹੋ ਸਕਦਾ ਕਿ ਜੇ ਮੈਨੂੰ ਦੇਰ ਇਸ ਲਈ ਹੋ ਰਹੀ ਹੈ ਕਿ ਮੈਨੂੰ ਕਿਸੇ ਮਾੜੇ ਕੰਮ ਤੋਂ ਪਰਮਾਤਮਾ ਬਚਾਉਣਾ ਚਾਹੁੰਦਾ ਹੈ। ਠੀਕ ਹੈ ਜੀ, ਇਹ ਦੇਖਣਾ ਆਪਾਂ ਤੇ ਆਪਾਂ ਉਹਦੇ ਵਾਸਤੇ ਔਖੇ ਤੰਗ ਨਹੀਂ ਹੋਣਾ। ਤਾਂ ਅਗਲੀ ਵਾਰ ਜਦੋਂ ਚੀਜ਼ਾਂ ਫਿਰ ਆਪਣੇ ਹਿਸਾਬ ਨਾਲ ਹੋਣੀਆਂ ਨੇ, ਚਾਬੀਆਂ ਗੁਆਚ ਜਾਣ, ਬੱਚੇ ਦੇਰ ਨਾਲ ਕਰ ਦੇਣ ਤੇ ਟ੍ਰੈਫਿਕ ਦੇ ਹੋ ਜਾਵੇ, ਟਾਇਰ ਪੈਂਚਰ ਹੋ ਜਾਵੇ ਜਾਂ ਯੋਜਨਾਵਾਂ ਸਿਰੇ ਨਾ ਚੜਨ, ਤਾਂ ਫਿਰ ਤਣਾਅ ਨਹੀਂ ਲੈਣਾ ਹੈਗਾ, ਨਾ ਗੁੱਸੇ ਹੋਣਾ। ਤਾਂ ਉਹਦੇ ਚ ਆਪਾਂ ਕੀ ਸੋਚਣਾ ਕਿ ਇਹ ਸਾਡੀ ਬਿਹਤਰੀ ਦੇ ਲਈ ਹੋ ਰਿਹਾ ਜੋ ਵੀ ਹੈਗਾ। ਸਾਹ ਲੈ ਲਓ, ਗਹਿਰਾ ਸਾਹ ਲਵੋ, ਸੋਚੋ ਥੋੜੀ ਦੇਰ ਬੈਠ ਕੇ ਕਿ ਕੋਈ ਗੜਬੜ ਨਾ ਹੋ ਕੇ ਕੋਈ ਲੁਕੀ ਹੋਈ ਖੁਸ਼ਕਿਸਮਤੀ ਆ ਸਾਡੀ। ਹੋ ਸਕਦਾ ਕਿ ਜ਼ਿੰਦਗੀ ਭੇਸ ਬਦਲ ਕੇ ਸਾਡੀ ਮਦਦ ਕਰਦੀ ਹੋਵੇ। ਬਹੁਤੀ ਵਾਰ ਦੇਰੀ ਸਾਨੂੰ ਨਿਰਾਸ਼ ਕਰਦੀ ਹੈ ਤੇ ਪਰ ਉਹਦੇ ਵਿੱਚ ਸਾਡਾ ਕਿਤੇ ਨਾ ਕਿਤੇ ਕੋਈ ਬਚਾਅ ਹੋ ਰਿਹਾ ਹੁੰਦਾ। ਠੀਕ ਹੈ ਜੀ। ਤੇ ਭਾਗਾਂ ਵਾਲੇ ਆਸ਼ੀਰਵਾਦ ਇਸ ਲਈ ਦਿੰਨੇ ਆ ਅਸੀਂ ਦੂਸਰਿਆਂ ਨੂੰ ਖੁਸ਼ਕਿਸਮਤ, ਕਿਉਂਕਿ ਇਹ ਸਿਰਫ ਭਾਗਾਂ ਜਾਂ ਕਿਸਮਤ ਬਾਰੇ ਨਹੀਂ ਹੁੰਦੇ, ਸਗੋਂ ਇੱਕ ਚੰਗੀ ਸੋਚ, ਦੁਆਵਾਂ ਤੇ ਸਕਾਰਾਤਮਕ ਊਰਜਾ ਦਾ ਪ੍ਰਤੀਕ ਹੁੰਦੇ ਨੇ। ਤੇ ਇਹਦੇ ਮੁੱਖ ਕਾਰਨ ਕੀ ਨੇ? ਸਕਾਰਾਤਮਕ ਸੋਚ ਦਾ ਸੰਕੇਤ ਦਿੰਦੇ ਨੇ ਇਹ। ਜਦੋਂ ਅਸੀਂ ਕਿਸੇ ਨੂੰ ਖੁਸ਼ਕਿਸਮਤ ਹੋਣ ਦੀ ਦੁਆ ਦਿੰਦੇ ਹਾਂ ਤਾਂ ਉਹਨਾਂ ਦੇ ਲਈ ਚੰਗੀ ਕਿਸਮਤ, ਸਫਲਤਾ ਤੇ ਸੁੱਖ ਸਮਰਿੱਧੀ ਦੀ ਕਾਮਨਾ ਕਰਦੇ ਹਾਂ, ਕਿਉਂਕਿ ਜੇ ਕੋਈ ਖੁਸ਼ਕਿਸਮਤ ਹੋਏਗਾ ਤਾਂ ਹੀ ਉਹਨੂੰ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਤੇ ਇਹ ਦਿਲੋਂ ਨਿਕਲਣ ਵਾਲੀ ਚੰਗੀ ਸੋਚ ਹੈ ਜੋ ਰਿਸ਼ਤਿਆਂ ਨੂੰ ਮਜ਼ਬੂਤ ਕਰਦੀ ਹੈ। ਹਾਂਜੀ, ਕਮਲ ਤਿਵਾੜੀ ਜੀ, ਸਤਿ ਸ੍ਰੀ ਅਕਾਲ ਜੀ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ ਤੇ ਤੁਹਾਡਾ ਕੀ ਵਿਚਾਰ ਹੈ ਖੁਸ਼ਕਿਸਮਤੀ ਬਾਰੇ ਕਿ ਦੁਆ ਜਿਹੜੀ ਉਹ ਖੁਸ਼ਕਿਸਮਤ ਹੋਵੇ ਬਾਰੇ ਆਪਾਂ ਦੇਣੀ ਹੈ, ਤੇ ਕੀ ਤੁਹਾਨੂੰ ਕੀ ਚੰਗਾ ਲੱਗਦਾ, ਕਿਹੜੀਆਂ ਦੁਆਵਾਂ ਚੰਗੀਆਂ ਲੱਗਦੀਆਂ ਨੇ ਜਦੋਂ ਕੋਈ ਦਿੰਦਾ। ਤੇ ਜਦੋਂ ਕੋਈ ਦੁਆਵਾਂ ਦਿੰਦਾ ਸਾਨੂੰ ਤਾਂ ਉਹਦੇ ਨਾਲ ਕੀ ਹੈ, ਸਾਡਾ ਹੌਸਲਾ ਹੁੰਦਾ, ਆਸ਼ੀਰਵਾਦ ਮਿਲਦਾ ਸਾਨੂੰ ਕਿਸੇ ਤੋਂ, ਤੇ ਚੁਣੌਤੀਆਂ ਦੇ ਨਾਲ ਲੜਨ ਦਾ ਸਾਡਾ ਜਿਹੜਾ ਆਤਮ ਵਿਸ਼ਵਾਸ ਪੈਦਾ ਹੋ ਜਾਂਦਾ ਸਾਡੇ 'ਚ। ਮਨ ਦੇ ਵਿੱਚ ਇੱਕ ਤਰ੍ਹਾਂ ਦੀ ਸ਼ਾਂਤੀ ਤੇ ਤਾਕਤ ਭਰ ਦਿੰਦੀਆਂ ਨੇ ਇਹ ਦੁਆਵਾਂ। ਉੱਤਰਾਖੰਡ ਤੋਂ ਬੋਲਦੇ ਹੋ ਜੀ?
ਤੇ ਚੰਗ ਕੀ ਦੁਆਵਾਂ ਲੈਣੀਆਂ ਦੇਣੀਆਂ ਚੰਗਾ ਲੱਗਦਾ ਤੁਹਾਨੂੰ, ਦੱਸਿਓ ਜੀ। ਤੇ ਇੱਕ ਅਧਿਆਤਮਿਕ ਵਿਸ਼ਵਾਸ ਹੈ, ਬਹੁਤੇ ਲੋਕਾਂ ਦਾ ਮੰਨਣਾ ਕਿ ਚੰਗੀਆਂ ਦੁਆਵਾਂ ਤੇ ਆਸ਼ੀਰਵਾਦ ਅਸਲ ਦੇ ਵਿੱਚ ਕਿਸਮਤ ਨੂੰ ਬਦਲ ਸਕਦੇ ਨੇ, ਕਿਉਂਕਿ ਇਹ ਸ੍ਰਿਸ਼ਟੀ ਦੀ ਸਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦੇ ਨੇ। ਸਕਾਰਾਤਮਕ ਰਹਿੰਦਾ ਬੰਦਾ, ਨੈਗੇਟਿਵ ਥਿੰਕਿੰਗ ਬੰਦ ਹੋ ਜਾਂਦੀ ਆ ਉਹਦੀ, ਪੋਜ਼ੀਟਿਵ ਸੋਚਣਾ ਸ਼ੁਰੂ ਕਰ ਦਿੰਦਾ ਕਿ ਮੈਨੂੰ ਦੁਆਵਾਂ ਮਿਲੀਆਂ ਨੇ ਵੀ ਤਾਂ ਇਹ ਮੇਰੇ ਨਾਲ ਚੰਗਾ ਹੀ ਹੋਏਗਾ, ਹੁਣ ਮਾੜਾ ਨਹੀਂ ਹੋਏਗਾ, ਫਿਰ ਉਹ ਵਧੀਆ ਕੰਮਾਂ ਵੱਲ ਪ੍ਰੇਰਿਤ ਹੁੰਦਾ। ਠੀਕ ਹੈ ਜੀ। ਤੇ ਕਈ ਵਾਰ ਆਪਾਂ ਤੋਂ ਕੋਈ ਚੀਜ਼ ਡੁੱਲ ਜਾਂਦੀ ਆ, ਹੋ ਸਕਦਾ ਕਿ ਉਹਦੇ ਨਾਲ ਖਾਣ ਨਾਲ ਪੀਣ ਨਾਲ ਆਪਾਂ ਨੂੰ ਨੁਕਸਾਨ ਹੋਣਾ ਹੋਵੇ ਤੇ ਉਹ ਡੁੱਲ ਗਈ, ਕੁਦਰਤ ਦਾ ਕਰਿਸ਼ਮਾ ਹੀ ਮੰਨਣਾ ਚਾਹੀਦਾ ਉਹਨੂੰ ਕਿ ਕੋਈ ਨੀ ਇਹ ਡੁੱਲ ਗਈ, ਜੇ ਖਾ ਲੈਂਦੇ ਹੋ ਸਕਦਾ ਇਹ ਸਾਨੂੰ ਨੁਕਸਾਨ ਕਰਦੀ। ਠੀਕ ਹੈ ਜੀ। ਇਸ ਕਰਕੇ ਉਹਨੂੰ ਆਪਣੀ ਖੁਸ਼ਕਿਸਮਤੀ ਸਮਝੋ, ਇਹ ਨਾ ਸੋਚੋ ਵੀ ਇਹ ਨੁਕਸਾਨ ਸਾਡੇ ਲਈ ਕਿਉਂ ਹੋਇਆ, ਉਹਦਾ ਦਿਮਾਗ ਤੇ ਵਜਨ ਨਹੀਂ ਪਾਉਣਾ। ਤੇ ਦੂਸਰਿਆਂ ਨੂੰ ਖੁਸ਼ਕਿਸਮਤ ਹੋਣ ਦਾ ਆਸ਼ੀਰਵਾਦ ਦੇਣਾ ਸ਼ਬਦ ਹੀ ਨਹੀਂ ਹੈਗੀਆਂ, ਇਹ ਚੰਗੀ ਸੋਚ ਹੈ ਇੱਕ, ਤੇ ਦੁਆ ਹੈ ਜਿਹੜੀ ਰੱਬ ਦੇ ਦਰ ਤੱਕ ਪਹੁੰਚ ਗਈ ਉਹਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਉਂਦੀ ਹੈ। ਠੀਕ ਹੈ ਜੀ। ਅਸੀਂ ਚੰਗਾ ਸੋਚਦੇ ਹਾਂ ਕਿਸੇ ਬਾਰੇ ਤਾਂ ਉਹ ਦੂਜਾ ਵੀ ਆਪਣੇ ਬਾਰੇ ਚੰਗਾ ਸੋਚਦਾ, ਤਾਂ ਫਿਰ ਉਹਦੇ ਵਿੱਚ ਕੀ ਆ, ਆਪਣਾ ਸਾਰਾ ਆਲਾ ਦੁਆਲਾ ਚੰਗੀ ਸੋਚ ਵਾਲਾ ਬਣ ਜਾਂਦਾ। ਇਹੀ ਕਾਰਨ ਹੈ। ਤਾਂ ਕਿਸੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਹਿੰਦਾ ਸੀ ਜੋ ਹਰ ਮਿਲਣ ਵਾਲੇ ਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਖੁਸ਼ਕਿਸਮਤ ਰਹਿ, ਤੇਰੀ ਜ਼ਿੰਦਗੀ ਚੰਗੀ ਰਹੇ। ਪਿੰਡ ਦੇ ਲੋਕਾਂ ਨੇ ਪੁੱਛਿਆ ਕਿ ਤੁਸੀਂ ਹਰ ਕਿਸੇ ਨੂੰ ਖੁਸ਼ਕਿਸਮਤ ਹੋਣ ਦਾ ਆਸ਼ੀਰਵਾਦ ਕਿਉਂ ਦਿੰਦੇ ਹੋ, ਕੀ ਇਹਦੇ ਨਾਲ ਕਿਸਮਤ ਬਦਲ ਸਕਦੀ ਹੈ? ਤਾਂ ਫਿਰ ਉਹਨਾਂ ਨੇ ਬਜ਼ੁਰਗਾਂ ਨੇ ਕਿਹਾ ਕਿ ਦੁਆ ਹੈ ਜਿਹੜੀ ਇੱਕ ਬੀਜ ਦੇ ਵਾਂਗ ਹੁੰਦੀ ਹੈ, ਜਦੋਂ ਅਸੀਂ ਚੰਗੀ ਸੋਚ ਨਾਲ ਆਸ਼ੀਰਵਾਦ ਦਿੰਦੇ ਹਾਂ ਤਾਂ ਉਹ ਬੀਜ ਰੱਬ ਦੇ ਦਰ ਤੇ ਜਾ ਕੇ ਪੁੰਗਰਦਾ, ਕਿਸੇ ਦੀ ਕਿਸਮਤ ਬਦਲੇ ਜਾਂ ਨਾ ਬਦਲੇ, ਪਰ ਸਾਡੀ ਸੋਚ ਚੰਗੀ ਹੋ ਕੇ ਉਹਦੀ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਲਿਆਉਂਦੀ ਹੈ। ਠੀਕ ਹੈ ਜੀ। ਤੇ ਸਕਾਰਾਤਮਕ ਊਰਜਾ ਜਦ ਆ ਜਾਂਦੀ ਹੈ ਤਾਂ ਹੌਲੀ ਹੌਲੀ ਫਿਰ ਉਹ ਕੰਮਾਂ ਦੇ ਵੱਲ ਵਧਣਾ ਸ਼ੁਰੂ ਕਰ ਦਿੰਦਾ। ਤੇ ਹੌਲੀ ਹੌਲੀ ਫਿਰ ਪਿੰਡ ਦੇ ਲੋਕਾਂ ਨੇ ਵੀ ਕੀ ਕੀਤਾ, ਸਾਰਿਆਂ ਨੂੰ ਐਵੇਂ ਦੀਆਂ ਦੁਆਵਾਂ ਦੇਣ ਲੱਗ ਗਏ ਕਿ ਖੁਸ਼ ਰਹਿ, ਖੁਸ਼ਕਿਸਮਤ ਹੋਵੋ, ਸੁਖੀ ਰਹੋ। ਤੇ ਜਦੋਂ ਸਾਰੇ ਇੱਕ ਦੂਜੇ ਨੂੰ ਦੁਆਵਾਂ ਦਿੰਦੇ ਸੀ ਤੇ ਉਹ ਪਿੰਡ ਦਾ ਮਾਹੌਲ ਹੀ ਬਦਲ ਗਿਆ, ਕਿਉਂਕਿ ਕੋਈ ਕਿਸੇ ਬਾਰੇ ਮਾੜਾ ਹੀ ਸੋਚਣਾ ਛੱਡਤਾ ਸਭ ਨੇ, ਚੰਗਾ ਹੀ ਸੋਚਦੇ ਸੀ ਕਿ ਚੰਗਾ ਹੋਵੇ। ਤਾਂ ਜਿਹੜੇ ਮਿਹਨਤੀ ਸੀਗੇ ਉਹ ਹੋਰ ਜ਼ਿਆਦਾ ਮਿਹਨਤ ਕਰਨ ਲੱਗ ਗਏ ਦੁਆਵਾਂ ਦੇ ਆਸਰੇ ਕਿ ਦੁਆਵਾਂ ਮਿਲਦੀਆਂ ਨੇ ਕਿ ਹੋਰ ਜ਼ਿਆਦਾ ਵਧੀਆ ਹੋਵਾਂਗੇ ਅਸੀਂ। ਤੇ ਜਿਹੜੇ ਮਿਲਣਸਾਰ ਤੇ ਲੋਕ ਹੋਰ ਸੀਗੇ ਉਹ ਵੀ ਸਭ ਨੂੰ ਮਿਲ ਕੇ ਦੁਆਵਾਂ ਦੇਣ ਲੱਗੇ ਤੇ ਖੁਸ਼ ਰਹਿਣ ਲੱਗ ਗਏ। ਤੇ ਇਹਦੇ ਕਰਕੇ ਫਿਰ ਕੀ ਸੀ, ਸਾਰਾ ਪਿੰਡ ਸੀ ਜਿਹੜਾ ਉਹ ਬਹੁਤ ਵਧੀਆ ਬਣ ਗਿਆ, ਸਾਰੇ ਹੀ ਖੁਸ਼ ਰਹਿਣ ਲੱਗੇ, ਕੋਈ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਰਹੀ ਤੇ ਕੋਈ ਕਿਸੇ ਬਾਰੇ ਮਾੜਾ ਨਹੀਂ ਸੀ ਸੋਚਦਾ। ਚੰਗੀ ਸੋਚ ਸੀ ਇਹ।
ਕਮਲ ਤਿਵਾਰੀ, ਵਾਹਿਗੁਰੂ ਸਭ ਦਾ ਚੰਗਾ। ਹਾਂਜੀ, ਵਾਹਿਗੁਰੂ ਪਰਮਾਤਮਾ ਕਰਦਾ ਹੀ ਹੈ ਜੀ ਚੰਗਾ ਸਭ ਦਾ, ਤੇ ਪਰ ਆਪਾਂ ਸਾਰੇ ਇਨਸਾਨਾਂ ਦੇ ਵਿੱਚ ਪਰਮਾਤਮਾ ਵਸਦਾ ਤੇ ਪਰਮਾਤਮਾ ਵਸਦਾ ਹੀ ਹੈ, ਫਿਰ ਉਹ ਤਾਂ ਹੀ ਫਿਰ ਆਪਾਂ ਵੀ ਸਭ ਦਾ ਇੱਕ ਦੂਜੇ ਦਾ ਚੰਗਾ ਕਰਾਂਗੇ, ਫਿਰ ਆਪੇ ਸਮਾਜ ਵਧੀਆ ਬਣ ਜਾਂਦਾ। ਆਪਣੇ ਰਿਸ਼ਤੇ ਚੰਗਾ ਕਰਾਂਗੇ, ਆਪਣੇ ਰਿਸ਼ਤੇ ਵਧੀਆ ਬਣਦੇ ਨੇ, ਰਿਸ਼ਤੇ ਵਧੀਆ ਬਣਦੇ ਨੇ, ਫਿਰ ਆਪਾਂ ਜਿੱਥੇ ਰਹਿੰਦੇ ਆ ਉਹ ਏਰੀਆ ਵਧੀਆ ਬਣਦਾ, ਉਹ ਏਰੀਆ ਵਧੀਆ ਬਣਦਾ, ਫਿਰ ਉਹ ਲੋਕ ਜਿੱਥੇ ਅੱਗੇ ਹੋਰ ਜਿਨ੍ਹਾਂ ਨਾਲ ਲਿੰਕ ਨੇ, ਤਾਂ ਉਹ ਸਾਰਾ ਅੱਗੇ ਅੱਗੇ ਪੂਰੇ ਵਧੀਆ ਸਮਾਜ ਦੀ ਸਿਰਜਣਾ ਹੁੰਦੀ ਹੈ। ਇਸ ਕਰਕੇ ਇਹ ਸੋਚਣਾ ਆਪਣਾ ਵਧੀਆ ਹੋਣਾ ਚਾਹੀਦਾ। ਠੀਕ ਹੈ ਜੀ। ਤੇ ਹੋਰ ਦੱਸਿਓ ਇਹਦੇ ਬਾਰੇ, ਖੁਸ਼ਕਿਸਮਤ ਰਹਿਣ ਬਾਰੇ। ਦੁਆ ਏ ਜਿਹੜੀ ਉਹ ਆਪਾਂ ਦੇਣੀ ਹੈ ਕਿਸੇ ਨੂੰ, ਤੇ ਉਹ ਖੁਸ਼ਕਿਸਮਤ ਕਿਵੇਂ ਹੋ ਸਕਦਾ ਫਿਰ ਉਹਦੇ ਨਾਲ? ਤੁਸੀਂ ਤੁਹਾਡੇ ਕੀ ਵਿਚਾਰ ਨੇ, ਦੱਸਿਓ ਜੀ। ਠੀਕ ਹੈ ਜੀ। ਤੇ ਇਹਨੂੰ ਆਪਾਂ ਕਦੇ ਵੀ ਉਹਦੇ 'ਚ ਨਹੀਂ ਲੈਣਾ ਹੈਗਾ, ਨਕਾਰਾਤਮਕ ਨਹੀਂ ਆਪਣੀ ਸੋਚ ਲੈ ਕੇ ਜਾਣੀ ਵੀ ਆਪਾਂ ਉਹਦੇ ਬਾਰੇ ਉਲਟਾ ਸੋਚੀਏ ਵੀ ਇਹ ਜੋ ਹੋਇਆ ਮੇਰੇ ਨਾਲ ਚੰਗਾ ਨਹੀਂ ਹੋਇਆ ਹੈਗਾ। ਤਾਂ ਕੋਈ ਹੋਰ ਘਟਨਾ ਕੋਈ ਕਿਸੇ ਨਾਲ ਵਾਪਰੀ ਹੋਵੇ ਕਿ ਉਹ ਜਿਹੜੇ ਕੰਮ ਲਈ ਜਾ ਰਿਹਾ ਸੀ ਉਹ ਕੰਮ ਨਹੀਂ ਹੋ ਸਕਿਆ, ਲੇਟ ਹੋ ਗਿਆ, ਪਰ ਉਹਦੀ ਜਗ੍ਹਾ ਉਹਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਜੇ ਮੈਂ ਚਲਿਆ ਜਾਂਦਾ ਤਾਂ ਫਿਰ ਠੀਕ ਨਹੀਂ ਸੀ ਹੋਣਾ, ਗਲਤ ਹੋਣਾ ਸੀ ਕੁਛ, ਵੀ ਇਹ ਚੰਗਾ ਹੀ ਹੋ ਗਿਆ। ਤਾਂ ਦੱਸਿਓ ਜੀ ਜਰੂਰ, ਨਾਲ ਜੁੜਿਓ। ਮੈਂ ਤੁਹਾਨੂੰ ਕਈ ਸਾਰੀਆਂ ਘਟਨਾਵਾਂ ਦੱਸਤੀਆਂ ਵੀ ਕਿਵੇਂ ਇਹ ਜਿਹੜੀ ਹੁਣ ਆਪਾਂ ਹੈਦਰਾਬਾਦ ਵਾਲੇ ਜਹਾਜ਼ ਦੇ ਵਿੱਚ ਜਿਹੜੇ ਦੋ ਤਿੰਨ ਲੋਕ ਛੁੱਟ ਗਿਆ ਸੀ ਜਿਨ੍ਹਾਂ ਦਾ ਜਹਾਜ਼, ਤਾਂ ਉਹਨਾਂ ਦੀ ਖੁਸ਼ਕਿਸਮਤੀ ਸੀ ਇਹ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ ਸੀ। ਜੇ ਉਹ ਵੀ ਦੇਰ ਨਾ ਹੁੰਦੀ, ਜਾਮ ਨਾ ਮਿਲਦੇ, ਤਾਂ ਉਹਨਾਂ ਨੇ ਵੀ ਸਮੇਂ ਸਿਰ ਪਹੁੰਚ ਕੇ ਜਹਾਜ਼ ਲੈ ਲੈਣਾ ਸੀ। ਇੱਕ ਉਹਦੇ ਚ ਉਹ ਬਚ ਗਏ ਸੀਗੇ ਜਿਨ੍ਹਾਂ ਦਾ ਬੋਰਡਿੰਗ ਨਹੀਂ ਸੀ ਹੋਈ ਸਮੇਂ ਸਿਰ। ਠੀਕ ਹੈ ਜੀ। ਤੇ ਇਸ ਕਰਕੇ ਕਿਤੇ ਵੀ ਉਹਦੇ ਚ ਆਪਾਂ ਨੇ ਤੰਗ ਨਹੀਂ ਹੋਣਾ ਵੀ ਆਪਾਂ ਗੁੱਸਾ ਚੜਾ ਕੇ ਆਪਣੀ ਸਿਹਤ ਵੀ ਖਰਾਬ ਕਰਨੀ ਹੈ। ਤੇ ਇਸ ਕਰਕੇ ਆਪਣੇ ਲਈ ਇਹ ਦੇਰੀ ਹੈ ਜਿਹੜੀ ਕਦੇ ਕਦੇ ਚੰਗੀ ਸਾਬਤ ਹੋ ਜਾਂਦੀ ਹੈ। ਕਈ ਸਾਰੇ ਜਿਹੜੇ ਹਾਦਸੇ ਨੇ ਉਹਨਾਂ ਦੇ ਵਿੱਚ ਜੇ ਉੱਥੇ ਉਸ ਸਮੇਂ ਤੇ ਉਹ ਮੌਜੂਦ ਹੁੰਦੇ ਨੇ ਜਿਹੜੇ, ਉਹਨਾਂ ਨਾਲ ਹਾਦਸਾ ਤਾਂ ਫਿਰ ਵਾਪਰਨਾ ਹੀ ਹੁੰਦਾ। ਤੇ ਜਿਹੜੇ ਬਹੁਤ ਸਾਰੇ ਵਿੱਚੋਂ ਖੁਸ਼ਕਿਸਮਤ ਹੁੰਦੇ ਨੇ, ਉਹ ਉਸ ਸਮੇਂ ਇੱਧਰ ਉੱਧਰ ਹੋਏ ਹੁੰਦੇ ਨੇ ਉਸ ਸਮੇਂ 'ਚ, ਜਾਂ ਦੇਰ ਦੇਰ ਹੋ ਜਾਂਦੀ ਹੈ, ਜਾਂ ਕੋਈ ਕਿਸੇ ਕੰਮ ਚਲਿਆ ਜਾਂਦਾ, ਤੇ ਕੋਈ ਬਿਲਡਿੰਗ, ਕਈ ਵਾਰ ਕੋਈ ਬਿਲਡਿੰਗ ਗਿਰ ਜਾਂਦੀ ਹੈ ਜਾਂ ਕਿਤੇ ਅੱਗ ਲੱਗ ਜਾਂਦੀ ਹੈ, ਤਾਂ ਉਹਨਾਂ ਦੀ ਫਿਰ ਕੀ ਹੈ, ਇਹ ਕਮੈਂਟ ਕਰਕੇ ਦੱਸਿਓ। ਆਪਾਂ ਗੱਲ ਇਹਦੇ ਤੇ ਕੀਤੀ ਹੈ ਹੁਣ ਸਾਰੀ, ਖੁਸ਼ਕਿਸਮਤੀ ਆ ਉਹਨਾਂ ਦੀ ਇਹ। ਠੀਕ ਹੈ ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਖੁਸ਼ਕਿਸਮਤੀ ਦੇ ਉੱਤੇ, ਉਹ ਦੱਸਿਓ। ਤਾਂ ਹੁਣ ਆਪਾਂ ਕੀ ਦੁਆ ਦੇਣੀ ਹੈ ਜੇ ਕਿਸੇ ਨੂੰ ਦੇਣੀ ਹੈ ਤਾਂ ਖੁਸ਼ਕਿਸਮਤ ਰਹੋ। ਠੀਕ ਹੈ ਜੀ। ਕਿਉਂ ਦੇਣੀ ਹੈ ਇਹ, ਇਹਦੇ ਤੇ ਅੱਜ ਆਪਾਂ ਸਾਰੀ ਗੱਲਬਾਤ ਕੀਤੀ ਹੈ।
ਤੇ ਇਸੇ ਤਰ੍ਹਾਂ ਨਾਲ ਜੁੜਦੇ ਰਿਹਾ ਕਰੋ ਜੀ Bhupinder Royal YouTube channel. ਜੇ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ, ਕਹਾਣੀਆਂ ਤੇ ਵਧੀਆ ਵਧੀਆ ਵਿਚਾਰ ਨੇ ਜਿਹੜੇ ਉਹ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹਿੰਦੀ ਹਾਂ, ਜਿਹੜਾ ਮੈਨੂੰ ਲੱਗਦਾ ਕਿ ਇਹ ਆਪਾਂ ਨੂੰ ਸਾਰਿਆਂ ਨੂੰ ਸਾਂਝਾ ਕਰਨਾ ਚਾਹੀਦਾ। ਤਾਂ ਇਸ ਕਰਕੇ ਜਿੱਥੇ ਜਿਹੜੇ ਕੱਲ ਚ ਕਿਸੇ ਕੰਮ ਤੋਂ ਆਪਾਂ ਰਹਿ ਗਏ ਤਾਂ ਉਹਨੂੰ ਆਪਣਾ ਮਾੜਾ ਨਹੀਂ ਸੋਚਣਾ ਵੀ ਇਹ ਸਾਡੇ ਲਈ ਮਾੜਾ ਹੋਇਆ, ਉਹਨੂੰ ਵਧੀਆ ਹੀ ਸੋਚ ਕੇ ਆਪਾਂ ਜ਼ਿੰਦਗੀ ਅੱਗੇ ਵਧਾਉਣੀ ਆ ਵੀ ਇਹ ਚੰਗਾ ਹੋਇਆ ਜੋ ਵੀ ਹੋਇਆ, ਇਹਦੇ ਪਿੱਛੇ ਵੀ ਕੋਈ ਭੇਦ ਲੁਕਿਆ ਹੋਣਾ ਜਿਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਬਾਅਦ ਚ ਆਪਾਂ ਨੂੰ ਫਿਰ ਉਹ ਪਤਾ ਲੱਗ ਜਾਂਦਾ ਕਿ ਜੇ ਇਹ ਉਸ ਸਮੇਂ ਐਵੇਂ ਨਾ ਹੁੰਦਾ ਫਿਰ ਠੀਕ ਨਹੀਂ ਸੀ ਹੋਣਾ। ਦੱਸਿਓ ਜੀ ਕਿੱਥੋਂ ਜੁੜੇ ਹੋ ਤੁਸੀਂ ਜਿਹੜੇ ਨਾਲ ਕਮੈਂਟ ਕਰਕੇ, ਤੇ ਪਿੱਛੇ ਤੋਂ ਜਿਹੜੇ ਬਾਅਦ ਚ ਜੁੜੇ ਹੋ, ਜਿਹੜੇ ਪਿੱਛੇ ਆਪਣੀ ਗੱਲਬਾਤ ਹੋਈ ਹੈ ਖੁਸ਼ਕਿਸਮਤ ਬਾਰੇ, ਕਿਹਦੇ ਵਿਚਾਰ ਨੇ, ਇਹ ਪ੍ਰਸਿੱਧ ਲੇਖਕ ਹੈ, ਉਹ ਸਾਰਾ ਮੈਂ ਪਿੱਛੇ ਦੱਸ ਕੇ ਆਈ ਹਾਂ ਜੀ, ਉਹ ਦੁਬਾਰਾ ਤੋਂ ਸੁਣ ਲਿਓ ਸਾਰੇ। ਜਿਹੜੇ ਨਵੇਂ ਜੁੜੇ ਹੋ ਜੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੁਆਵਾਂ ਤੁਸੀਂ ਕਿਹੜੀਆਂ ਕਿਹੜੀਆਂ ਲੈਣੀਆਂ ਪਸੰਦ ਕਰਦੇ ਹੋ? ਪਹਿਲਾਂ ਹਮੇਸ਼ਾ ਹੀ ਦਾਦੀਆਂ ਪੜਦਾਦੀਆਂ ਬੱਚਿਆਂ ਨੂੰ ਜਿਵੇਂ ਆਸ਼ੀਰਵਾਦ ਆਪਣੇ ਦਿੰਦੇ ਹੀ ਨੇ ਸਾਰੇ, ਸਵੇਰੇ ਉੱਠ ਕੇ ਹੀ ਉੱਠਦੀ ਸਾਰੇ ਕਹਿ ਦਿੰਦੇ ਸੀਗੇ ਜਿਉਂਦੇ ਵਸਦੇ ਰਹੋ, ਲੰਬੀ ਉਮਰ ਹੋਵੇ, ਇਹੋ ਜਿਹੇ ਸਾਰੇ ਅਸੀਰ। ਧਰਮਿੰਦਰ ਸਿੰਘ ਸਤਿ ਸ੍ਰੀ ਅਕਾਲ ਜੀ, ਕਿੱਥੋਂ ਜੁੜੇ ਹੋ ਕਮੈਂਟ ਕਰਕੇ ਦੱਸਿਓ। ਤੇ ਤੁਹਾਡਾ ਕੀ ਵਿਚਾਰ ਹੈ ਦੁਆਵਾਂ ਬਾਰੇ ਕਿ ਜਿਹੜੀਆਂ ਦੁਆਵਾਂ ਨੇ ਇਹ ਕੰਮ ਕਰਦੀਆਂ ਨੇ, ਕਿਵੇਂ ਕੰਮ ਕਰਦੀਆਂ ਨੇ ਦੁਆਵਾਂ? ਇਹਦੇ ਤੇ ਆਪਾਂ ਗੱਲ ਕੀਤੀ ਸੀ ਕਿ ਬੰਦੇ ਦੇ ਵਿੱਚ ਐਨਰਜੀ ਭਰ ਜਾਂਦੀ ਹੈ ਜੇ ਸਵੇਰੇ ਸਵੇਰੇ ਚੰਗੀਆਂ ਦੁਆਵਾਂ। ਕਮਲਜੀਤ ਕੌਰ ਸਤਿ ਸ੍ਰੀ ਅਕਾਲ ਜੀ, ਕਿੱਥੋਂ ਜੁੜੇ ਹੋ ਦੱਸਿਓ ਜੀ, ਦੁਆਵਾਂ ਕਿਵੇਂ ਕੰਮ ਕਰਦੀਆਂ ਨੇ, ਤੁਹਾਡੇ ਕੀ ਵਿਚਾਰ ਨੇ ਇਹਦੇ ਬਾਰੇ? ਚੈਨਲ ਸਬਸਕ੍ਰਾਈਬ ਕਰ ਲਓ ਜੀ ਜੇ ਨਹੀਂ ਕੀਤਾ ਹੋਇਆ। ਜਿਵੇਂ ਸਵੇਰੇ ਸਵੇਰੇ ਹੀ ਆਪਾਂ ਨੂੰ, ਆਪਾਂ ਗੁਰਦੁਆਰੇ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਠੀਕ ਹੈ ਜੀ, ਉੱਥੋਂ ਆਪਾਂ ਨੂੰ ਪ੍ਰਸਾਦ ਮਿਲਦਾ, ਤਾਂ ਉਹ ਵੀ ਆਪਣੇ ਲਈ ਇੱਕ ਦੁਆ ਹੁੰਦੀ ਆ। ਆਪਾਂ ਨੂੰ ਪ੍ਰਸਾਦ ਮਿਲਦਾ, ਆਪਾਂ ਕਿੰਨੇ ਖੁਸ਼। ਜੇ ਕਈ ਵਾਰ ਕਈ ਤੁਸੀਂ ਵੀ ਇਹ ਦੇਖਿਓ ਨੋਟ ਕਰਕੇ, ਕਈ ਵਾਰ ਕਿਸੇ ਕਾਰਨ ਕਰਕੇ ਉੱਥੋਂ ਆਪਾਂ ਨੂੰ ਪ੍ਰਸਾਦ ਨਾ ਮਿਲੇ ਨਾ, ਨਿਰਾਸ਼ ਜਿਹੇ ਹੋ ਜਾਂਦੇ ਆ ਵੀ ਅੱਜ ਨਾ ਚੰਗਾ ਨਹੀਂ ਹੋਇਆ ਕੁਛ। ਆਪਾਂ ਨੂੰ ਪ੍ਰਸਾਦ ਮਿਲ ਜਾਵੇ ਉੱਥੋਂ ਵਧੀਆ, ਆਪਾਂ ਨੂੰ ਗੁਰਦੁਆਰੇ ਸਾਹਿਬ ਜਾਂਦੇ ਹਾਂ ਆਪਾਂ, ਵਧੀਆ ਹੁਕਮਨਾਮਾ ਮਤਲਬ ਸਕਾਰਾਤਮਕ ਆ ਜਾਵੇ, ਫਿਰ ਆਪਾਂ ਖੁਸ਼ ਹੋ ਜਾਂਦੇ ਹਾਂ, ਸਾਰਾ ਦਿਨ ਆਪਾਂ ਐਨਰਜੀ ਦੇ ਨਾਲ ਭਰੇ ਰਹਿੰਦੇ ਹਾਂ ਤੇ ਆਪਾਂ ਕੰਮ ਕਰਨ ਨੂੰ ਬਹੁਤ ਦਿਲ ਕਰਦਾ। ਰੋਪੜ ਵਿੱਚ welcome ਹੈ ਜੀ, thank you ਜੀ। ਦੱਸਿਓ ਜੀ ਦੁਆਵਾਂ ਕਿਵੇਂ ਕੰਮ ਕਰਦੀਆਂ ਨੇ।
ਕੋਈ ਦੁਆਵਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਅਸਰ ਹੈਗਾ ਜਾਂ ਵੇਸਟ ਨੇ, ਇਹਦੇ ਬਾਰੇ ਗੱਲ ਕਰ ਕਰਦੇ ਸੀਗੇ ਅੱਜ। ਤੇ ਆਪਾਂ ਖੁਸ਼ਕਿਸਮਤ ਹੋਣ ਦੀ ਦੁਆ ਕਿਉਂ ਦੇਣੀ ਹੈ? ਖੁਸ਼ਕਿਸਮਤ ਦੀ ਦੁਆ ਆਪਾਂ ਉਹਦੇ ਤੇ ਆਪਾਂ ਪਿੱਛੇ ਸਾਰੀ ਬੜੀ ਗੱਲਬਾਤ ਕੀਤੀ, ਉਹ ਸਾਰੀ ਦੁਬਾਰਾ ਤੋਂ ਸੁਣ ਲਿਓ ਵੀ ਕਿਉਂ ਦੇਣੀ ਹੈ ਤੇ ਕਿਹੜੇ ਪ੍ਰਸਿੱਧ ਲੇਖਕ ਨੇ ਕਿਹਾ ਹੈ ਇਹ, ਠੀਕ ਹੈ ਜੀ। ਉਹ ਸਾਰਾ ਕੁਝ ਮੈਂ ਦੱਸਿਆ। ਤੇ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ? ਹੁਣ ਆਪਾਂ ਜਿਵੇਂ ਗੁਰਦੁਆਰੇ ਜਾਂਦੇ ਹਾਂ, ਵਧੀਆ ਹੁਕਮਨਾਮਾ ਆਪਣਾ, ਮਤਲਬ ਕਿ ਪੋਜ਼ੀਟਿਵ ਐਨਰਜੀ ਵਾਲਾ ਹੁਕਮਨਾਮਾ ਆ ਜਾਵੇ ਆਪਾਂ ਨੂੰ ਅੱਗੇ, ਉਹ ਕੰਮ ਦੀ ਪ੍ਰੇਰਨਾ ਦਿੰਦਾ ਤੇ ਆਪਾਂ ਸਾਰਾ ਦਿਨ ਭੱਜੇ ਫਿਰਦੇ ਆ ਉਸੇ ਆਸਰੇ ਤੇ। ਜਾਂ ਕੋਈ ਆਪਾਂ ਨੂੰ ਕੋਈ ਸਵੇਰੇ ਸਵੇਰੇ ਵਧੀਆ ਸ਼ਬਦ ਬੋਲ ਦੇਵੇ, ਉਹਦੇ ਤੇ ਵੀ ਆਪਾਂ ਨਾਲ ਫਿਰ ਅਸਰ ਹੁੰਦਾ, ਆਪਣੀ ਜਿਹੜੀ ਐਨਰਜੀ ਆ ਉਹ ਵੱਧ ਜਾਂਦੀ ਹੈ। ਇਹੀ ਕਾਰਨ ਨੇ ਤੇ ਆਪਾਂ ਨੂੰ ਦੁਆਵਾਂ ਨੇ ਜਿਹੜੀਆਂ ਉਹ ਲੈਣੀਆਂ ਦੇਣੀਆਂ ਚਾਹੀਦੀਆਂ ਨੇ। ਤੇ ਬਦ ਦੁਆਵਾਂ ਤੋਂ ਤਾਂ ਹਮੇਸ਼ਾ ਹੀ ਬਚਣਾ ਚਾਹੀਦਾ। ਬਦ ਦੁਆ ਤਾਂ ਨਾ ਕਿਸੇ ਨੂੰ ਦਓ ਤੇ ਨਾ ਕੋਈ ਅਜਿਹਾ ਕੰਮ ਕਰੋ ਕਿ ਆਪਾਂ ਨੂੰ ਬਦ ਦੁਆਵਾਂ ਮਿਲਣ, ਠੀਕ ਹੈ ਜੀ। ਉਹਦੇ ਨਾਲ ਫਿਰ ਦੇਣ ਵਾਲੇ ਦਾ ਵੀ ਸਾਰਾ ਸੰਤੁਲਨ ਹੈ ਜਿਹੜਾ ਉਹ ਵਿਗੜਿਆ ਰਹਿੰਦਾ। ਜੇ ਜਿਹਨੂੰ ਮਿਲ ਜਾਂਦੀਆਂ ਨੇ ਉਹਨੂੰ ਤਾਂ ਨਹੀਂ, ਫਿਰ ਉਹਦੇ ਤੇ ਵੀ ਕਾਫੀ ਭੈੜਾ ਪ੍ਰਭਾਵ ਪੈਂਦਾ, ਠੀਕ ਹੈ ਜੀ। ਇਹ ਨਹੀਂ ਸੋਚਣਾ ਆਪਾਂ ਕੋਈ ਗੱਲ ਨਹੀਂ, ਤੂੰ ਗਲਤ ਬੋਲਦਾ ਬੋਲੀ ਚੱਲ। ਹਾਂਜੀ, ਠੀਕ ਹੈ ਜੀ। ਹਮ ਅਸਰ ਤਾਂ ਅਸਰ ਤਾਂ ਹੁੰਦਾ ਹੀ ਹੈ ਜੀ। ਕਿੱਥੋਂ ਜੁੜੇ ਹੋ ਜੀ? ਕਿਤੇ ਕਿੰਨੀ ਉਮਰ ਹੈ ਜੀ? ਅੱਛਾ, ਰੋਪੜ ਤੋਂ ਜੁੜੇ ਹੋ ਜੀ ਤੁਸੀਂ। ਉਮਰ ਕਿੰਨੀ ਹੈ ਜੀ ਤੁਹਾਡੀ ਤੇ ਕੀ ਕੰਮ ਕਾਰ ਕਰਦੇ ਹੋ? ਮੈਂ ਟੀਚਰ ਹਾਂ ਜੀ, ਪੰਜਾਬੀ ਟੀਚਰ। ਤੇ ਪੰਜਾਬੀ ਤੇ ਵੀ ਮੈਂ ਦਸਵੀਂ ਤੇ ਪਲੱਸ ਟੂ ਦਾ ਸਿਲੇਬਸ ਕਰਾ ਰਹੀ ਹਾਂ ਤੇ ਹੌਲੀ ਹੌਲੀ ਮੈਂ ਅੱਗੇ ਸਿਲੇਬਸ ਸ਼ੁਰੂ ਕਰਾਂਗੀ ਹੁਣ ਬਾਕੀ ਕਲਾਸਾਂ ਦਾ। ਪੰਜਾਹ ਜੀ ਮਤਲਬ, ਅੱਛਾ ਪੰਜਾਹ, ਠੀਕ ਹੈ ਜੀ, ਪੰਜਾਹ ਸਾਲ ਦੇ ਹੋ। ਮੇਰੀ ਵੀ ਫਿਫਟੀ ਸਿਕਸ ਹੈ ਜੀ। ਤੇ ਪੰਜਾਬੀ ਦੇ ਕਰਾਉਣੀ ਹੈ ਜੀ ਮੈਂ ਸਿਲੇਬਸ, ਤੇ ਬਾਕੀ ਹੁਣ ਅੱਠਵੀਂ ਦਾ ਤੇ ਨੌਵੀਂ ਕਲਾਸਾਂ ਦਾ ਵੀ ਮੈਂ ਸਟਾਰਟ ਕਰਾਂਗੀ ਨਾਲ। ਜਿਹੜੇ ਵੀ ਬੱਚੇ ਜਾਂ ਕੋਈ ਹੋਰ ਜਿਨ੍ਹਾਂ ਨੂੰ ਵੀ ਹੈਗੇ ਆਪਣੇ ਪੰਜਾਬ ਬੋਰਡ ਦਾ ਕਰਾ ਰਹੀ ਹਾਂ ਹਲੇ, ਵਿਆ ਜਿਹੜੀ ਵਿਆਕਰਨ ਆ ਉਹ ਮੈਂ ਸਾਰੀਆਂ ਕਲਾਸਾਂ ਦੀ ਉਹ ਕਰਾ ਰਹੀ ਹਾਂ। ਇਸ ਕਰਕੇ ਸਬਸਕ੍ਰਾਈਬ ਚੈਨਲ ਕਰ ਲਓ ਜੀ, ਤਾਂ ਕਿ ਤੁਹਾਨੂੰ ਫਿਰ ਸਾਰੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੇ। ਤੇ ਮੇਰਾ ਆਪਣਾ ਹੀ ਢੰਗ ਹੈ ਕਰਾਉਣ ਦਾ, ਲੇਖ ਜਾਂ ਪੱਤਰ ਜੋ ਵੀ ਹੈ ਉਹ ਮੈਂ ਆਪਣੇ ਤੌਰ ਤੇ ਕਰਾਉਂਦੀ ਹਾਂ, ਮੈਂ ਕਿਸੇ ਗਾਈਡ ਵਗੈਰਾ ਤੋਂ ਹੈਲਪ ਨਹੀਂ ਲੈਂਦੀ ਹੈਗੀ। ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਲਿਖਣਾ ਸਿੱਖ ਲੈਣ, ਨਵੀਂ ਤੋਂ ਨਵੀਂ ਗੱਲ ਲੇਖਾਂ ਦੇ ਵਿੱਚ ਵੀ ਆਪਣੇ ਆਪ ਬਣਾਉਣ ਬੱਚੇ ਲੇਖ, ਠੀਕ ਹੈ ਜੀ। ਤੇ ਅਰਜ਼ੀਆਂ ਦੇ ਵਿੱਚ ਵੀ ਆਪਣੀ ਗੱਲ ਸਿੱਧੀ, ਸਹੀ ਪ੍ਰੋਬਲਮ, ਗਲਤ ਆਪਾਂ ਝੂਠ ਬੋਲਣ ਲਾ ਦਿੰਦੇ ਹਾਂ ਬੱਚਿਆਂ ਨੂੰ ਸ਼ੁਰੂ ਤੋਂ ਹੀ। ਜ਼ਰੂਰੀ ਕੰਮ ਹੁੰਦਾ ਵੀ ਨਹੀਂ ਘਰੇ, ਆਪਾਂ ਜ਼ਰੂਰੀ ਕੰਮ ਦੀ ਛੁੱਟੀ ਲਈ ਅਰਜ਼ੀ ਲਿਖਾ ਦਿੰਦੇ ਹਾਂ। ਬਿਮਾਰੀ ਹੁੰਦੀ ਨਹੀਂ, ਆਪਾਂ ਬਿਮਾਰੀ ਦੀ Thank you ਜੀ ਸਬਸਕ੍ਰਾਈਬ ਕਰਨ ਲਈ। ਤੇ ਬਿਮਾਰੀ ਦੀ ਆਪਾਂ ਝੂਠੀ ਉਹ ਅਰਜ਼ੀ ਲਿਖਾ ਦਿੰਦੇ ਹਾਂ, ਮੈਂ ਬਿਮਾਰ ਹਾਂ ਜੀ। ਤੇ ਮੇਰਾ ਮੇਰੀ ਆਦਤ ਹੈ, ਮੈਂ ਸਕੂਲ ਦੇ ਬੱਚਿਆਂ ਨੂੰ ਵੀ ਨਹੀਂ ਲਿਖਣ ਦਿੰਦੀ ਇਹ ਵੀ ਝੂਠ ਨਹੀਂ ਲਿਖਣਾ, ਜੋ ਅਸਲ 'ਚ ਸੱਚ ਹੈ ਉਹੀ ਲਿਖਣਾ। ਤਾਂ ਜ਼ਰੂਰ ਦੇਖਿਓ ਜੀ ਚੈਨਲ ਤੇ ਜਾ ਕੇ। ਹੁਣ ਅੱਗੇ ਮੈਂ ਹੁਣ ਲੇਖ ਜਿਵੇਂ ਜਿਵੇਂ ਆਉਣਗੇ, ਤਿਉਹਾਰ ਆਉਂਦੇ ਨੇ, ਜਿਵੇਂ ਹੁਣ ਦੁਸਹਿਰੇ ਦਾ ਆਏਗਾ ਜਾਂ ਉਹ, ਫਿਰ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਵੀਡੀਓ 'ਚ ਬਣਾ ਕੇ ਲੇਖ ਪਾ ਦੇਵਾਂ ਨਾਲ। ਤੇ ਹੋਰ ਕੁਛ ਕਹਿਣਾ ਚਾਹੁੰਦੇ ਹੋ ਜੀ? ਕੁਛ ਦੱਸਣਾ ਦੱਸਣਾ ਚਾਹੁੰਦੇ ਹੋਵੋ ਤਾਂ ਫਿਰ ਮੈਂ ਉਹ ਤੁਹਾਡਾ ਅੱਗੇ ਜੋ ਵਿਚਾਰ ਨੇ ਉਹ ਸਾਂਝੇ ਕਰ ਦਾਂਗੀ, ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ। ਬਸ ਜੀ, ਮੇਰੀ ਤਾਂ ਇਹ ਇੰਨੀ ਅੱਜ ਗੱਲਬਾਤ ਸੀਗੀ ਕਿ ਆਪਾਂ ਖੁਸ਼ਕਿਸਮਤ ਦੀਆਂ ਦੀਆਂ ਦੁਆਵਾਂ ਲੈਣੀਆਂ ਨੇ ਤੇ ਦੇਣੀਆਂ ਨੇ, ਤਾਂ ਜੋ ਆਪਾਂ ਜਿਹੜੀ ਮਾੜੀਆਂ ਘਟਨਾਵਾਂ ਨੇ ਉਹਨਾਂ ਤੋਂ ਬਚਾ ਰਹੇ, ਖੁਸ਼ ਮਤਲਬ ਕਿ ਹਰ ਕੋਈ ਖੁਸ਼ਕਿਸਮਤ ਹੋਵੇ, ਠੀਕ ਹੈ ਜੀ। ਖੁਸ਼ਕਿਸਮਤ ਮਤਲਬ ਕਿ ਵੀ ਤੇਰੀ ਕਿਸਮਤ ਉਸੇ ਟਾਈਮ ਜੇ ਕਿਤੇ ਬੁਰਾ ਹੋਣ ਲੱਗੇ ਤਾਂ ਉੱਥੇ ਤੇਰੀ ਕਿਸਮਤ ਸਾਥ ਦੇ ਜਾਵੇ। ਕੋਈ ਹਾਦਸਾ ਹੋਣ ਲੱਗਿਆ, ਤੂੰ ਉਹਦੇ ਤੋਂ ਥੋੜਾ ਬਚ ਗਿਆ, ਥੋੜਾ ਲੇਟ ਹੋ ਗਿਆ, ਤਾਂ ਉੱਥੇ ਤੇਰਾ ਉਹਦੇ ਦੇਰੀ ਤੇਰੇ ਲਈ ਵਰਦਾਨ ਸਿੱਧ ਹੋਈ ਹੈ, ਤਾਂ ਇਹਦਾ ਮਤਲਬ ਤੂੰ ਖੁਸ਼ਕਿਸਮਤ ਹੈ। ਠੀਕ ਹੈ ਜੀ, ਅੱਜ ਦੀ ਗੱਲਬਾਤ ਆਪਣੀ ਖੁਸ਼ਕਿਸਮਤ ਤੇ ਹੀ ਸੀਗੀ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਤੇ ਇਹ ਆਪਾਂ ਦੂਰ ਦੂਰ ਤੱਕ ਬਾਕੀਆਂ ਤੱਕ ਵੀ ਪਹੁੰਚਾਇਓ ਕਿ ਖੁਸ਼ਕਿਸਮਤ ਹੀ ਹੋਣਾ ਤੇ ਸਾਰੇ ਖੁਸ਼ਕਿਸਮਤ। ਹੁਣ ਰਾਜਵੀਰ ਜਵੰਦਾ ਦੀ ਵੀ ਆਪਾਂ ਅਰਦਾਸ ਕਰਾਂਗੇ ਕਿ ਖੁਸ਼ਕਿਸਮਤੀ ਹੋਵੇ ਉਹਨਾਂ ਦੇ, ਜਿਹੜੇ ਸਮਾਜ ਦੀ ਇੰਨੀ ਵਧੀਆ ਗਾਇਕੀ, ਸਾਰਾ ਕੁਝ ਸਾਫ਼ ਸੁਥਰਾ ਪੇਸ਼ ਕੀਤਾ ਉਹਨਾਂ ਨੇ। ਤੇ ਉਹਨਾਂ ਦਾ ਬਾਕੀ ਸਿਹਤ ਦਾ ਵੀ ਦੇਖੋ, ਕਿੰਨੀ ਵਧੀਆ ਸਿਹਤ ਰੱਖੀ ਹੋਈ ਹੈ ਸਾਰਾ ਕੁਝ। ਤੇ ਇਹੋ ਜਿਹੇ ਆਪਾਂ ਜਿਹੜੇ ਹੁੰਦੇ ਨੇ ਲੋਕ ਅੱਗੇ ਮਤਲਬ ਦੁਨੀਆ ਲਈ ਸੇਧ ਬਣਦੇ ਨੇ, ਤਾਂ ਉਹਨਾਂ ਦੇ ਲਈ ਆਪਾਂ ਦੁਆਵਾਂ ਦੇ ਕਰਨੀਆਂ ਨੇ। ਤੇ ਸਾਰਿਆਂ ਨੇ ਰਲ ਕੇ ਆਪਾਂ ਦੁਆ ਕਰਨੀ ਹੈ ਕਿ ਉਹ ਜਲਦੀ ਤੋਂ ਜਲਦੀ ਰਾਜੀ ਹੋ ਕੇ ਫੇਰ ਤੋਂ ਸਮਾਜ ਦੀ ਸੇਵਾ ਕਰਨ। ਹਾਂਜੀ। ਵਾਹਿਗੁਰੂ ਜੀ ਸੀ ਕੱਲ ਰੈਂਕ, ਸਮਝ ਨਹੀਂ ਲੱਗੀ ਜੀ ਕੀ ਕਹਿੰਦੇ ਹੋ ਤੁਸੀਂ। ਦੇਖੋ, ਦੁਆਵਾਂ ਦੇ ਨਾਲ ਹੀ ਪਰਮਾਤਮਾ, ਆਪਾਂ ਸਾਰੇ ਰਲ ਕੇ ਦੁਆਵਾਂ ਕਰਦੇ ਆ ਤੇ ਪਰਮਾਤਮਾ ਭਲੀ ਕਰੇਗਾ। ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਵੀ ਹੋਇਆ ਤੇ ਜਲਦੀ ਤੋਂ ਜਲਦੀ ਠੀਕ ਹੋ ਜਾਣ ਤੇ ਆਪਣੀਆਂ ਕੰਮ ਕਾਰ ਜੋ ਵੀ ਹੈਗਾ ਕਰਨ ਤੇ ਦੁਨੀਆ ਨੂੰ ਸੇਧ ਦਿੰਦੇ ਰਹਿਣ, ਉਹ ਲੰਬੀ ਉਮਰ ਹੋਵੇ ਬਹੁਤ ਸਾਰੀ ਤੇ ਖੁਸ਼ਕਿਸਮਤ ਹੋਣ। ਠੀਕ ਹੈ ਜੀ, ਵੀ ਐਡਾ ਬੜਾ ਭਿਆਨਕ ਹਾਦਸਾ ਹੋਇਆ ਉਹਨਾਂ ਦੇ ਨਾਲ, ਬਚ ਜਾਣ ਤਾਂ ਇਹ ਫਿਰ ਉਹਨਾਂ ਦੀ ਖੁਸ਼ਕਿਸਮਤੀ ਹੈ।
ਇਹਦੇ ਤੇ ਹੀ ਆਪਾਂ ਗੱਲਬਾਤ ਕੀਤੀ ਹੈ ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋਏ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਫਿਰ ਆਪਾਂ ਅਗਲੇ ਹੁਣ ਜਦ ਲਾਈਵ ਕਰਨਾ, ਫਿਰ ਆਪਾਂ ਉਹਦੇ ਤੇ ਗੱਲ ਕਰਾਂਗੇ। ਸਾਰਿਆਂ ਦਾ ਜਿਹੜੇ ਵੀ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।